ਸਾਰੀਆਂ ਮੇਰੀਆਂ ਭੈਣਾਂ ਬੈਠੀਆਂ, ਸਾਉਣ ਦਾ ਮਹੀਨਾ ਚੱਲ ਰਿਹਾ। ਬਹੁਤੇ ਸਾਉਣ ਦੇ ਮਹੀਨੇ ਦੀ ਉਡੀਕ ਇਸ ਕਰਕੇ ਕਰਦੇ ਆ ਵੀ ਅਸੀਂ ਤੀਆਂ ਮਨਾਉਣੀਆਂ ਨੇ। ਪਹਿਲੀ ਗੱਲ ਤੇ ਸਾਡਾ ਕੋਈ ਤਿਉਹਾਰ ਨਹੀਂ, ਉਹਦਾ ਕੋਈ ਸੱਭਿਆਚਾਰ ਦੇ ਨਾਲ ਮੇਲ ਨਹੀਂ। ਮੈਂ ਪਿਛਲੇ ਸਾਲ ਜਦੋਂ ਆਪ ਜੀਆਂ ਦੇ ਇਸ ਸਥਾਨ ਤੇ ਦਰਸ਼ਨ ਕੀਤੇ ਸੀ, ਉਦੋਂ ਵੀ ਆਪ ਜੀ ਨੂੰ ਬੇਨਤੀ ਕਰਕੇ ਗਈ ਸੀ, ਭਾਈ ਜਦੋਂ ਮੁਗਲਾਂ ਦਾ ਸਮਾਂ ਸੀ, ਜਿਹੜੇ ਇਲਾਕੇ ਦੇ ਚੌਧਰੀ ਹੋਇਆ ਕਰਦੇ ਸੀ, ਉਹ ਸਾਉਣ ਦੇ ਮਹੀਨੇ ਇੱਕ ਐਤਵਾਰ ਚੁਣਦੇ ਸੀ, ਕਿਉਂਕਿ ਮੌਸਮ ਸਾਉਣ ਦੇ ਮਹੀਨੇ ਦਾ ਬੜਾ ਮਸ਼ਹੂਰ ਆ, ਠੰਡੀਆਂ ਹਵਾਵਾਂ ਚੱਲਦੀਆਂ ਨੇ, ਮੱਠਾ ਮੱਠਾ ਮੀਂਹ ਪੈਂਦਾ। ਉਹਨਾਂ ਪਿੰਡ ਦੀਆਂ ਵਿਆਹੀਆਂ ਕੁਵਾਰੀਆਂ ਧੀਆਂ ਇਕੱਠੀਆਂ ਕਰਨੀਆਂ। ਇਹ ਮੈਂ ਨਹੀਂ ਕਹਿ ਰਹੀ, ਸਾਡੇ ਸਮਕਾਲੀ ਜਿੰਨੇ ਮਹਾਂਪੁਰਸ਼ ਹੋਏ ਆ, ਉਹਨਾਂ ਦੇ ਕਦੇ ਬਚਨ ਸੁਣ ਕੇ ਵੇਖਿਓ। ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਉਹਨਾਂ ਦੇ ਬਚਨ ਨੇ, ਉਹ ਸਟੇਜ ਤੇ ਸੁਣਾਇਆ ਕਰਦੇ ਸੀ। ਆਂਹਦੇ ਉਹਨਾਂ ਬੀਬੀਆਂ ਨੂੰ ਇਕੱਠੀਆਂ ਕਰਨਾ, 40 ਸਾਲ ਤੋਂ ਘੱਟ ਉਮਰ ਦੀਆਂ, ਫਿਰ ਕੀ ਹੋਣਾ? ਉਹਨਾਂ ਨੂੰ ਨੰਗੀਆਂ ਕਰਨਾ, ਉਹਨਾਂ ਦਾ ਨਾਚ ਵੇਖਣਾ, ਜਿਹੜੀ ਸਭ ਤੋਂ ਸੋਹਣੀ ਲੱਗਦੀ ਸੀ, ਜਿਹਦੇ ਨੈਣ ਨਕਸ਼ ਪਿਆਰੇ ਲੱਗਦੇ ਸੀ, ਉਹਨੂੰ ਆਪਣੇ ਨਾਲ ਮਹਿਲਾਂ 'ਚ ਲਿਜਾਣਾ ਤੇ ਉਹਦੇ ਨਾਲ ਨਿਕਾਹ ਕਰਨਾ। ਤੇ ਅੱਜ ਅਸੀਂ ਸੱਭਿਆਚਾਰ ਦੇ ਨਾਂ ਤੇ ਲੱਚਰਪੁਣੇ ਨੂੰ ਪ੍ਰਮੋਟ ਕਰੀ ਜਾਂਦੇ। ਇਹ ਸਾਡਾ ਵਿਰਸਾ ਨਹੀਂ। ਤੇ ਪਿੰਡ